Dil diyan gallan sade naal channel ਤੇ ਪੇਸ਼ਕਸ਼ ਕਰ ਰਹੇ ਹਾਂ। ਪੂਹਲਾ ਪਿੰਡ 'ਚ ਅਸੀਂ ਆਏ ਹੋਏ ਹਾਂ ਜੀ। ਸਰਦਾਰ ਦਰਸ਼ਨ ਸਿੰਘ ਪੂਹਲਾ, ਸਾਰੰਗੀ ਮਾਸਟਰ। ਸਰਦਾਰ ਦਰਸ਼ਨ ਸਿੰਘ ਜੀ, ਤੁਹਾਡਾ ਸਵਾਗਤ ਹੈ ਸਾਡੇ ਦਿਲ ਦੀਆਂ ਗੱਲਾਂ ਚੈਨਲ ਤੇ, ਜੀ ਆਇਆਂ ਨੂੰ। ਤੇ
ਤੇ ਮੈਂ ਵੀ ਵੀਰ ਜੀ ਤੁਹਾਨੂੰ ਜੀ ਆਇਆਂ ਕਹਿਣਾ, ਮੈਨੂੰ ਤੁਸੀਂ ਅੱਜ ਨਵਾਜਿਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ, ਸ਼ੁਕਰੀਆ ਜੀ। ਤੇ ਦ- ਅਹ ਸਰਦਾਰ ਦਰਸ਼ਨ ਸਿੰਘ ਜੀ, ਤੁਸੀਂ ਇਹ ਅਹ ਢਾਡੀ ਕਲਾ 'ਚ ਕਦੋਂ ਹੋਂਦ 'ਚ ਆਏ, ਕਦੋਂ ਤੁਸੀਂ ਇਹ?
ਮੈਂ ਢਾਡੀ ਕਲਾ ਤੋਂ ਪਹਿਲਾਂ ਜੀ ਮੈਨੂੰ ਗਾਉਣ ਦਾ ਸ਼ੌਕ ਸੀ।
ਹਾਂਜੀ।
ਮੈਂ ਮੱਝਾਂ ਚਾਰਦਾ ਪੀਪੀ ਤੇ ਗਾਉਂਦਾ ਰਿਹਾ।
ਅੱਛਾ ਜੀ।
ਪੀਪੀ ਤੇ ਬਹੁਤ ਪਹਿਲਾਂ ਜਮਲੇ ਦਾ ਇੱਕ ਗੀਤ ਬੜਾ ਮਸ਼ਹੂਰ ਹੋਇਆ ਸੀ, ਤੇਰੇ ਨੀ ਕਰਾਰਾਂ ਨੂੰ ਪੱਟਿਆ, ਮੈਂ ਕੀ ਪਿਆਰ ਵਿੱਚ ਖੱਟਿਆ।
ਹਾਂਜੀ। ਹਾਂਜੀ।
ਇੱਕ ਉਹ ਪਾਕਿਸਤਾਨੀ ਉਹ ਕਲਾਕਾਰ ਹੈ ਬੀਬੀ, ਉਹਦਾ ਬੜਾ ਗੀ ਗੀਤ ਮੈਨੂੰ ਮਿੱਠਾ ਲੱਗਦਾ ਸੀ, ਭਾਵੇਂ ਬੋਲ ਤੇ ਭਾਵੇਂ ਨਾ ਬੋਲ, ਚੰਨਾ ਬਸ ਅੱਖੀਆਂ ਦੇ ਕੋਲ।
ਹਾਂ ਹਾਂਜੀ। ਹਾਂਜੀ। ਹਾਂਜੀ।
ਬਾਕੀ ਧਾਰਮਿਕ ਗੀਤ ਜਵਲਾ ਜੀ ਦਾ ਬਹੁਤ ਹੀ ਮਸ਼ਹੂਰ ਹੋਇਆ, ਸਤਿਗੁਰ ਨਾਨਕ ਆਇਆ ਸੰਗਤ ਪਈ ਪੁਕਾਰਦੀ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ।
ਹਾਂਜੀ। ਹਾਂਜੀ।
ਇਹੋ ਜਿਹੇ ਧਾਰਮਿਕ ਗੀਤ ਤੇ ਚੰਗੇ ਜਿਹੜੇ ਗੀਤ ਮੇਰੇ ਮਨ ਵਿੱਚ ਬੈਠੇ, ਉੱਥੋਂ ਮੈਂ ਇੱਕ ਪੀਪੀ ਤੋਂ ਸ਼ੁਰੂ ਕੀਤਾ।
ਹਾਂਜੀ। ਅੱਛਾ, ਜਿਹੜੇ ਫਿਰ ਤੁਹਾਡੇ ਜਿਹੜੇ ਪਹਿਲੇ ਉਸਤਾਦ ਸੀ, ਉਹ ਤੁਹਾਡੇ ਕੌਣ ਸੀਗੇ ਜੀ?
ਹਾਂਜੀ, ਉਹ ਸਾਡੇ ਨਗਰ ਦੇ ਸੀਗੇ ਜੀ, ਜਵਾਲਾ ਸਿੰਘ ਸਰੋਜ।
ਹਾਂਜੀ। ਸੋ ਸਰਦਾਰ ਜਵਾਲਾ ਸਿੰਘ।
ਹਾਂ, ਜਿਨ੍ਹਾਂ ਦੇ ਉਦਮ ਨਾਲ ਮੈਂ ਦੁਨੀਆ 'ਚ ਵਿਚਰਿਆ ਵਧੀਆ ਢੰਗ ਨਾਲ।
ਹਾਂਜੀ। ਹਾਂਜੀ। ਅੱਛਾ ਜੀ।
ਉਹਨਾਂ ਨੇ ਮੈਨੂੰ ਸਿੱਖਿਆ ਦਿੱਤੀ।
ਹਾਂਜੀ।
ਪਹਿਲਾਂ ਮੈਨੂੰ ਢੋਲਕੀ ਸਿਖਾਈ, ਫਿਰ ਮੈਨੂੰ ਬੈਂਜੋ 'ਤੇ ਗਾਉਣਾ ਸਿਖਾਇਆ ਉਹਨਾਂ ਨੇ।
ਹਾਂਜੀ। ਠੀਕ ਹੈ ਜੀ।
ਅਤੇ ਫਿਰ ਬਸ ਕੰਮ ਤਾਂ ਚੱਲਦਾ ਚੱਲਦਾ ਅਤੇ ਫਿਰ ਮੈਂ ਪੰਜ ਸਾਲ ਛੇ ਸਾਲ ਢੱਡ ਢੱਡ 'ਤੇ ਗਿਆ ਜੀ।
ਅੱਛਾ ਜੀ।
ਹਾਂਜੀ,
ਇਹ ਫਿਰ ਢੱਡ ਤੇ ਕਦੋਂ ਸਿੱਖਿਆ ਸੀ ਤੁਸੀਂ? ਢੱਡ ਕਿੰਨਾ ਤੋਂ ਸਿੱਖੀ, ਉਹਨਾਂ ਤੋਂ ਸਿੱਖੀ ਕਿ?
ਨਹੀਂ ਪਹਿਲਾਂ ਮੈਂ ਮਤਲਬ ਢੋਲਕੀ ਸਿੱਖੀ, ਫਿਰ ਮੈਂ ਢੱਡ ਸਿੱਖੀ, ਫਿਰ ਉਸਤਾਦ ਜੀ ਦੇ ਨਾਲ ਮੈਂ ਬੈਂਜੋ 'ਤੇ ਗਾਉਂਦਾ ਰਿਹਾ।
ਹਾਂਜੀ। ਅੱਛਾ ਜੀ। ਮੈਂ ਜੀ ਠੀਕ ਹੈ ਜੀ।
ਬੈਂਜੋ ਮੈਂ ਵਜਾਉਂਦਾ ਰਿਹਾ, ਫਿਰ ਬੈਂਜੋ ਤੋਂ ਫਿਰ ਮੈਂ ਸਰੰਗੀ ਫੜ ਲਈ, ਸਰੰਗੀ ਸ਼ੁਰੂ ਕਰ ਲਈ।
ਹਾਂਜੀ। ਅੱਛਾ ਜੀ। ਅੱਛਾ ਜੀ।
ਫਿਰ ਮੈਂ ਸਰੰਗੀ 'ਤੇ ਗਾਉਣਾ ਸ਼ੁਰੂ ਕੀਤਾ ਜੀ।
ਹਾਂਜੀ।
ਕਈ ਜਥਿਆਂ ਨਾਲ ਮੈਂ ਕੰਮ ਕੀਤਾ।
ਤੁਹਾਡਾ ਪਹਿਲਾ ਜਿਹੜਾ ਰਿਕਾਰਡ ਹੋਇਆ ਜੀ, ਉਹ ਕਿਹਦੇ ਨਾਲ ਹੋਇਆ ਸੀਗਾ ਜੀ ਤੁਹਾਡਾ?
ਸਾਡੀ ਜਿਹੜੀ ਮੇਰੀ ਪਹਿਲੀ ਕੈਸਟ ਹੋਈ ਸੀਗੀ ਜੀ, ਉਹ ਤੇਜਾ ਸਿੰਘ ਤੂਫਾਨ ਨਾਲ ਹੋਈ ਸੀ।
ਹਾਂਜੀ। ਹਾਂਜੀ।
ਅਤੇ ਉਦੋਂ ਬਾਅਦ
ਕੋਈ ਨਾਮ ਯਾਦ ਹੈ ਜੀ ਉਹਦਾ, ਕੀ ਨਾਮ ਸੀ ਉਹਦਾ ਕੈਸਟ ਦਾ?
ਪਰਉਪਕਾਰੀ ਖਾਲਸਾ, ਦਰਬਾਰ ਸਾਹਿਬ ਦਾ ਘੇਰਾ, ਸ਼ਹੀਦੀ ਸਾਕਾ ਅਤੇ ਬੀਬੀ ਰਜਨੀ ਦਾ ਪਿੰਗਲੀ ਨਾਲ ਵਿਆਹ, ਉਹ ਚਾਰ ਕੈਸਟਾਂ ਤੂਫਾਨ ਜੀ ਨਾਲ ਹੋਈਆਂ ਸੀ।
ਹਾਂਜੀ। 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 ਹਾਂਜੀ।
ਉਦੋਂ ਬਾਅਦ ਫਿਰ ਬੜੀ ਸਤਿਗੁਰੂ ਨੇ ਕਿਰਪਾ ਕੀਤੀ, ਜਿਵੇਂ ਜਿਵੇਂ ਜਥੇ ਮਿਲਦੇ ਰਹੇ ਉਵੇਂ ਫਿਰ ਮੈਂ।
ਇੱਕ ਤੁਹਾਡਾ ਕੋਈ ਮਾਨਕ ਨਾਲ ਵੀ ਗੀਤ ਕੋਈ ਹੋਇਆ ਸੀ ਜੀ?
ਹਾਂ, ਮਾਨਕ ਨਾਲ ਮੇਰਾ ਇੱਕ ਗੀਤ ਹੋਇਆ ਜੀ, ਉਹਦਾ ਸਟਾਰਟਿੰਗ ਹੈ ਰਿਕਾਰਡ ਦਾ ਨਾਂ ਯਾਰਾ ਵੀ ਤੇਰੀ ਯਾਰੀ, ਉਹਦੇ ਸ਼ੁਰੂਆਤ ਮੈਂ ਸਰੰਗੀ ਤੋਂ, ਮੇਰੀ ਸਰੰਗੀ ਤੋਂ ਸ਼ੁਰੂ ਕੀਤਾ ਸੀ ਉਹਨਾਂ ਨੇ ਗੀਤ
ਹਾਂਜੀ। ਜਾਰਾ ਵਿਤਰੀ ਜੀ। ਅੱਛਾ ਜੀ। ਅੱਛਾ, ਸਾਰੰਗੀ ਜਿਹੜਾ ਸਾਜ਼ ਤੁਸੀਂ ਉਹਦੇ ਚ ਦਿੱਤਾ ਪਹਿਲਾਂ ਹਾਂਜੀ।
ਦਿੱਤਾ।
ਤੇ ਤੁਹਾਡਾ ਤੂਫਾਨ ਨਾਲ ਕਸ਼ਟ ਆਈ, ਉਸ ਤੋਂ ਬਾਅਦ ਹੋਰ ਕਿਹਦੇ ਕਿਹਦੇ ਨਾਲ ਆਈਆਂ ਜੀ ਫਿਰ ਹੋਰ?
ਤੂਫਾਨ ਤੋਂ ਬਾਅਦ ਨਾ ਜੀ ਫਿਰ ਤਾਂ ਮੇਰੀ ਜ਼ਿਆਦਾ ਲਵੇਲਾ ਜੀ ਨਾਲ ਹੀ, ਹਾਂ, ਇਹਦੇ ਨਾਲ ਮੇਰਾ ਜਥਾ ਬਣ ਗਿਆ।
ਗੁਰਬਖਸ਼ ਸਿੰਘ ਲਵੇਲਾ ਜੀ ਨਾਲ। ਹਾਂਜੀ। ਹਾਂਜੀ।
ਅਸੀਂ ਤੂਫਾਨ ਨਾਲ ਕੰਮ ਕਰਦੇ ਸੀ, ਕੁਦਰਤੀ ਤੂਫਾਨ ਨੇ ਸਾਨੂੰ ਇੱਕਦਮ ਛੱਡਤਾ ਅਤੇ ਪ੍ਰੋਗਰਾਮ ਸਾਡੇ ਗੁਰਪੁਰਬ ਦੇ ਫੜੇ ਸੀ।
ਹਾਂਜੀ।
ਅਸੀਂ ਸੋਚਿਆ ਵੀ ਹੁਣ ਆਪਾਂ ਪ੍ਰਚਾਰ ਕਿਹਨੂੰ ਲਈਏ।
ਹਾਂਜੀ।
ਅਲਬੇਲਾ ਜੀ ਨਾਲ ਸਾਡਾ ਪਹਿਲਾਂ ਤੋਂ ਪਿਆਰ ਸੀ ਵੀ ਭਾਈ ਰੂਪੇ ਸਾਹਿਬ ਬਹੁਤ ਭਾਰੀ ਮੇਲਾ ਲੱਗਦਾ, ਉੱਥੇ ਸੈਕਟਰੀ ਸਾਹਿਬ ਹੁੰਦੇ ਸੀ।
ਠੀਕ ਹੈ ਜੀ। ਹਾਂਜੀ।
ਅਸੀਂ ਸੋਚਿਆ ਵੀ ਆਪਾਂ ਲਵੇਲਾ ਜੀ ਨੂੰ ਕਿਉਂ ਨਾ ਲਈਏ।
ਹਾਂਜੀ।
ਅਸੀਂ ਫਿਰ ਲਵੇਲਾ ਜੀ ਨੂੰ ਪ੍ਰਚਾਰਕ ਲੈ ਕੇ ਜੀ ਫਿਰ ਅਸੀਂ ਜ਼ਿਆਦਾ ਗੁਰਪੁਰਬ ਨਿਭਾਇਆ।
ਹਾਂਜੀ। ਹਾਂਜੀ।
ਉਸ ਲਵੇਲਾ ਜੀ ਨਾਲ ਸਾਡੀ ਬੜੀ ਕਿਰਪਾ ਹੋਈ, ਬੜਾ ਸਾਡਾ ਪ੍ਰੋਗਰਾਮ ਬਹੁਤ ਪੈਣ ਲੱਗ ਗਏ ਸਾਨੂੰ।
ਹਾਂਜੀ। ਹਾਂਜੀ।
ਅਤੇ ਉਦੋਂ ਕੈਸਟਾਂ ਦਾ ਯੁੱਗ ਸੀ।
ਹਾਂਜੀ।
ਸਭ ਤੋਂ ਜਿਹੜੀ ਪਹਿਲੀ ਕੈਸਟ ਲਵੇਲਾ ਜੀ ਨੂੰ ਪਰਉਪਕਾਰੀ ਖਾਲਸਾ ਹੋਈ ਅਤੇ ਹਿੰਦੀ ਚਾਦਰ,
ਹਾਂਜੀ। ਹਾਂਜੀ।
ਪੰਜਾਬ ਦੀ ਮਲਕਾ, ਜੇਤੂ ਜਰਨੈਲ, ਸਿੰਘਾਂ ਦੀ ਕੁਰਬਾਨੀ, ਭਾਈ ਤਾਰੂ ਸਿੰਘ ਦੀ ਸਿੱਧਕੀ ਸੂਰਮਾ, ਤਕਰੀਬਨ ਬਾਈ ਚੌਵੀ ਕੈਸਟਾਂ ਜੀ ਲਵੇਲਾ ਜੀ ਨਾਲ ਜਿਹੜੀਆਂ ਸਾਡੀਆਂ ਹੋਈਆਂ, ਸਾਰੀਆਂ ਚੜ੍ਹਦੀ ਕਲਾ ਦੀਆਂ ਹੋਈਆਂ।
ਹਾਂਜੀ। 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 ਇਹ ਲੋਕਲ ਕੰਪਨੀ ਦੀਆਂ ਸੀਗੀਆਂ ਜ਼ਿਆਦਾ ਜੀ ਆਪਣੀਆਂ ਜੀ? ਕਿਹੜੀ ਕਿਹੜੀ ਕੰਪਨੀਆਂ ਦੇ ਇੱਥੇ ਕਰ ਗਈਆਂ, ਬਠਿੰਡੇ ਕਰ ਗਈਆਂ, ਕਿੱਥੇ ਕਰ ਗਈਆਂ?
ਜ਼ਿਆਦਾ ਹੀ ਪੈਲ ਕੰਪਨੀ, ਹਾਂ, ਬਠਿੰਡਾ, ਟਰੂਟਨ ਰਾਮਪੁਰਾ, ਅਤੇ ਹੋਰ ਮੇਰੇ ਨਾਂ ਨਹੀਂ ਯਾਦ, ਮਤਲਬ ਕਿ ਜਿਹੜੀਆਂ ਕੰਪਨੀਆਂ ਸਾਨੂੰ ਪਸੰਦ ਕਰਦੀਆਂ ਸੀ ਨਾ, ਉਹੀ ਸਾਥੋਂ ਕੈਸਟ ਕਰਵਾ ਲੈਂਦੀਆਂ ਸੀ।
ਪਹਿਲ ਬਠਿੰਡੇ ਦੀ। ਹਾਂਜੀ। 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 ਇਹ ਕੇਰਾਂ ਤੁਹਾਡੇ ਕੋਲੇ ਵੀਰੇ ਉੱਥੋਂ ਉੱਥੋਂ ਵੀ ਚੱਲ ਕੇ ਆਏ ਸੀ, ਟੀ ਥ੍ਰੀ ਦੇ ਮਾਲਕ ਵੀ ਚੱਲ ਕੇ ਆਏ ਸੀ ਕੇਰਾਂ ਜੀ ਤੁਹਾਡੇ ਕੋਲੇ?
ਹਾਂ, ਟੀ ਸੀ ਦੇ ਮਾਲਕ ਵੀ ਚੱਲ ਕੇ ਆਏ ਸੀ। ਟੀ ਸੀ ਦੇ ਮਾਲਕਾਂ ਨਾਲ ਸਾਡਾ ਨਹੀਂ ਰਲਿਆ ਸਨ।
ਅੱਛਾ ਜੀ।
ਟੀ ਸੀ ਦੇ ਮਾਲਕ, ਟੀ ਸੀ ਕੰਪਨੀ 'ਚ ਮੇਰੀ ਤੂਫਾਨ ਨਾ ਹੋਈ ਉਹ ਤੋਂ ਬਾਅਦ ਜੀ।
ਅੱਛਾ, ਤੂਫਾਨ ਨਾਲ ਹੋਈ, ਲਵੇਲਾ ਜੀ ਦੀ ਨਹੀਂ ਹੋਈ।
ਹਾਂ, ਆਪਣਾ ਲੀਲਾ ਜੀ ਤੂਫਾਨ ਨਾਲ ਦੋ ਹੋਈਆਂ ਜੀ।
ਹਾਂਜੀ। ਅੱਛਾ ਜੀ।
ਇੱਕ ਤਾਂ ਆਪਣਾ ਬਚਿੱਤਰ ਸਿੰਘ, ਇੱਕ ਹੋਰ ਮੇਰੇ ਯਾਦ ਕੈਸ਼, ਦੋ ਟੀ ਸੀ 'ਚ ਹੋਈਆਂ ਕੈਸਟਾਂ।
ਹਾਂਜੀ। ਤੇ ਤੁਸੀਂ ਜਲੰਧਰ ਦੂਰਦਰਸ਼ਨ ਤੇ ਵੀ ਕਿਤੇ?
ਹਾਂ, ਜਲੰਧਰ ਦੂਰਦਰਸ਼ਨ ਤੇ ਤੇਜਾ ਸਿੰਘ ਤੂਫਾਨ ਨਾਲ ਜੀ, ਅਤੇ ਦਿਲਬਾਗ ਸਿੰਘ ਜੀ ਯੂਪੀ ਦਾ ਜਥੇਦਾਰ ਸੀ।
ਹਾਂਜੀ। ਠੀਕ।
ਗੁੱਡੀਆਂ ਨਾਲ, ਸਭਰਾਵਾਂ ਵਾਲੀਆਂ ਗੁੱਡੀਆਂ ਨਾਲ ਟਾਈਮ ਮਿਲਿਆ।
ਹਾਂਜੀ ਹਾਂਜੀ। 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 ਹਾਂਜੀ।
ਸਭਰਾਵਾਂ ਮੈਂ ਅਕੈਡਮੀ ਸਿਖਾ ਰਿਹਾ ਸੀ ਬੱਚਿਆਂ ਨੂੰ, ਅਤੇ ਜਿਸ ਕਰਕੇ ਅਸੀਂ ਫਿਰ ਉਹ ਸਾਨੂੰ ਸਮਾਂ ਮਿਲਿਆ।
ਅੱਛਾ ਜੀ। ਹਾਂਜੀ।
ਬਾਰਾਂ ਪੰਦਰਾਂ ਸਾਲ ਮੈਂ ਸਭਰਾਵਾਂ ਅਕੈਡਮੀ 'ਚ ਬੱਚਿਆਂ ਨੂੰ ਸਿਖਾਇਆ ਜੀ।
ਹਾਂਜੀ। ਹਾਂਜੀ।
ਬਾਬਾ ਸ਼ਿੰਦਰ ਸਿੰਘ ਜੀ ਕਾਰ ਸੇਵਾ ਬਾਬਾ ਤਾਰਾ ਸਿੰਘ ਮਸ਼ਹੂਰ ਹੈ ਉੱਥੇ ਜੀ।
ਠੀਕ ਹੈ ਜੀ।
ਮੈਂ ਤਕਰੀਬਨ ਕਾਫੀ ਮੇਥੋਂ ਬੱਚਿਆਂ ਨੇ ਸਿੱਖਿਆ, ਘੱਟੋ ਘੱਟ ਡੇਢ ਸੌ ਚੇਲਾ ਮੇਰਾ ਉੱਥੇ ਬਣਿਆ ਜੀ ਸਭਰਾਵੀਂ।
ਅੱਛਾ ਜੀ। ਹਾਂਜੀ। ਤੇ ਇਹ ਵੀ ਤੁਹਾਡੇ ਤੋਂ ਚੇਲੇ ਰਹੇ ਜੀ ਤੁਹਾਡੇ ਹਰਭਜਨ ਮਾਨ ਤੇ ਗੁਰਸੇ ਗੁਰਸੇਵਕ ਸਿੰਘ ਮਾਨ ਜੀ?
ਹਾਂ, ਹਰਭਜਨ ਮਾਨ ਦੋਹੇ ਭਾਈ ਛੇਵੀਂ ਕਲਾਸ ਤੋਂ ਸ਼ੁਰੂ ਹੋਏ ਸੀ, ਢਾਡੀ ਬਾਰਾਂ ਗਾਉਂਦੇ ਰਹੇ, ਅਤੇ ਇਹਨਾਂ ਨਾਲ ਮੈਂ ਇੱਕ ਵਿਸ਼ੇਸ਼ ਨਾਮ ਜਿੱਤਿਆ ਜੀ ਨਥਾਣੇ, ਉਹ ਜੇਜੀ ਸਾਹਿਬ ਨੇ ਕਰਾਇਆ ਸੀਗਾ, ਰਾਜਾ ਜੀ ਦੇ ਨਾਨਾ ਜੀ।
ਹਾਂਜੀ। ਅੱਛਾ ਜੀ, ਤੁਹਾਡੇ ਨਾਲ। ਅੱਛਾ ਜੀ। ਹਾਂ ਹਾਂਜੀ।
ਇੱਥੋਂ ਮੈਂ ਵਿਸ਼ੇਸ਼ ਨਾਮ ਹਾਂ, ਇਹਨਾਂ ਨਾਲ ਵੀ ਜਿੱਤਿਆ ਇੱਕੇ ਦਿਨ।
ਅੱਛਾ ਜੀ। ਇਹ ਰਾਜਾ ਅਮਰਿੰਦਰ ਸਿੰਘ ਦੇ ਜਿਹੜੇ ਆਪਣੇ ਕੈਪਟਨ ਅਮਰਿੰਦਰ ਸਿੰਘ ਹੈ, ਇਹਨਾਂ ਦੇ ਦਾਦਾ ਜੀ ਸੀ?
ਹਾਂ, ਇਹਨਾਂ ਦੇ ਨਾਨਾ ਜੀ ਸੀ, ਨਾਨਾ ਜੀ ਸੀ, ਉਹ ਉਹਨਾਂ ਨੂੰ ਬੜਾ ਸ਼ੌਂਕ ਸੀ।
ਨਾ ਨਾਨਾ ਜੀ ਸੀ। ਅੱਛਾ ਜੀ। ਹਾਂਜੀ ਹਾਂਜੀ।
ਦਿੱਲੀ ਕਰਵਾਇਆ ਉਹਨਾਂ ਨੇ ਪ੍ਰੋਗਰਾਮ, ਪਹਿਲੇ ਨੰਬਰ 'ਤੇ ਮੈਂ ਨਰਗਸ ਸਾਹਿਬ ਨਾਲ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਬਠਿੰਡੇ ਕਰਵਾਇਆ ਹਾਜੀ ਰਤਨ, ਉਦੋਂ ਮੈਂ ਸ਼ੇਰਪੁਰੀ ਜੋਗਿੰਦਰ ਸੋਨਾ ਵਿਸ਼ੇਸ਼ ਇਨਾਮ ਜਿੱਤਿਆ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਇਹ ਫਿਰ ਜ਼ਿਆਦਾ ਮੇਨ ਕਿਹੜਾ ਤੁਹਾਡੇ ਨਾਲ ਗੀਤ ਕਵੀਸ਼ਰੀ ਗਾਉਂਦੇ ਸੀ ਗੁਰਸੇਵਕ ਮਾਨ ਤੇ ਹਰਭਜਨ ਮਾਨ, ਇਹ ਪਹਿਲਾਂ ਸਟਾਰਟਿੰਗ 'ਚ ਕਿਹੜੀ ਗਾਉਂਦੇ ਰਹੇ ਜੀ?
ਇਹ ਪਹਿਲਾਂ ਤੋਂ ਹੀ ਆਪਾਂ ਸਿੰਘਾਂ ਦੇ ਸਿਦਕ ਦੀਆਂ ਥਾਂ ਥਾਂ ਦੇਣ ਗਵਾਹੀਆਂ ਮੜੀਆਂ।
ਹਾਂਜੀ। ਹਾਂ ਹਾਂਜੀ।
ਇਹ ਜਿੰਨੇ ਮਤਲਬ ਕਿ ਕਰਨੈਲ ਦੇ ਮਸ਼ਹੂਰ ਜਿੰਨੇ ਇਹਦੇ ਰਿਕਾਰਡ ਹੋਏ ਆ, ਉਹ ਸਾਰੇ ਮੇਰੇ ਨਾਲ ਹੀ ਗਾਉਂਦੇ ਰਹੇ ਬਚਪਨ 'ਚ।
ਲੱਗਦੇ ਰਹਿਣ ਖੁਸ਼ੀ ਦੇ ਮੇਲੇ। ਹਾਂ ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਸਟਾਰਟਿੰਗ ਮਤਲਬ ਤੁਹਾਡੇ ਕੋਲ ਹੀ ਕਰੀ ਹੈ ਜੀ?
ਹਾਂਜੀ ਹਾਂਜੀ।
ਹਾਂਜੀ।
ਫਿਰ ਅਸੀਂ ਪ੍ਰੋਗਰਾਮਾਂ 'ਤੇ ਜਨਾਂ 'ਚ ਵੀ ਜਾਂਦੇ ਰਹੇ ਹਾਂ ਇਹਨਾਂ ਦੇ ਨਾਲ।
ਹਾਂਜੀ।
ਉਦੋਂ ਇਹਨਾਂ ਨੇ ਪੂਰਨ ਭਗਤ ਗਾਉਣਾ, ਦਹੂਦ ਗਾਉਣਾ, ਬਹੁਤ ਵਧੀਆ ਗਾਉਂਦੇ ਸੀ ਬਚਪਨ ਤੋਂ।
ਹਾਂਜੀ। ਹਾਂਜੀ। ਅੱਛਾ, ਅਭਿਆਸ ਪੰਜੂ, ਠੀਕ ਹੈ ਜੀ।
ਹਾਂਜੀ
ਤੇ ਇਹ ਆਪਣੇ ਤੁਹਾਡੇ ਪਿੰਡ ਦੀ ਇੱਕ ਕਲਾਕਾਰ ਆ, ਨਾਮੀ ਕਲਾਕਾਰ ਆ, ਅੱਜ ਕੱਲ੍ਹ ਤਾਂ ਰਾਜਨੀਤੀ 'ਚ ਆ ਗਏ, ਬਲਕਾਰ ਸਿੱਧੂ ਜੀ, ਇਹ ਵੀ ਤੁਹਾਡੇ ਕੋਲੇ ਕਰਦੇ ਰਹਿੰਦੇ, ਗਾਉਂਦੇ ਰਹੇ ਜੀ?
ਹਾਂਜੀ। ਹਾਂ, ਸਿੱਧੂ ਸਾਹਿਬ ਜੀ, ਸਿੱਧੂ ਸਾਹਿਬ ਜੀ ਢਾਡੀ ਬਾਰ ਤੋਂ ਮੈਥੋਂ ਸ਼ੁਰੂ ਹੋਏ ਸੀ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਬਠਿੰਡੇ ਚਾਰ ਸਾਲ ਲਗਾਤਾਰ ਬਠਿੰਡੇ ਮੈਂ ਇਹਨੂੰ ਫੈਸਟੀਵਲ ਤੇ ਬਾਰ ਜਿਤਾਉਂਦਾ ਰਿਹਾ।
ਹਾਂਜੀ। ਅੱਛਾ ਜੀ।
ਤਕਰੀਬਨ ਜਿੰਨੇ ਵਾਰੀ ਵੀ ਇਹ ਹਾਂ ਜ਼ਿਆਦਾ ਮੇਰੇ ਨਾਲ ਲਿੰਕ ਸੀ, ਕਿਉਂਕਿ ਕਿਤਾਬ ਦਾ ਕਰਕੇ, ਅਤੇ ਇਹਦੇ ਨਾਲ ਵੀ ਮੈਂ ਸਟੇਜਾਂ 'ਤੇ ਮਤਲਬ ਕਿ ਆ ਫੈਸਟੀਵਲ ਮੁਕਾਬਲਿਆਂ 'ਚ ਕੰਮ ਕੀਤਾ, ਇਹਨੂੰ ਜਿਤਾਉਂਦੇ ਰਹੇ।
ਸਕੂਲਾਂ ਦੇ ਕਾਲਜਾਂ ਦੇ ਕੰਪੀਟੀਸ਼ਨਾਂ 'ਚ? ਹਾਂਜੀ। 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 ਤੇ ਹੋਰ ਕੋਈ ਕਲਾਕਾਰ ਆ, ਨਾਮੀ ਕਲਾਕਾਰ ਆ ਜਿਹੜੇ ਕਿਸੇ ਨਾਲ ਹੋਰ ਕੰਮ ਕਿਹੜੇ ਕਿਹੜੇ ਨਾਲ ਕਰਿਆ ਹੋਇਆ ਜੀ ਤੁਸੀਂ?
ਨਾਮੀ ਕਲਾਕਾਰ ਜੀ ਗੋਰਾ ਚੱਕਾਂ ਵਾਲਾ, ਇਹ ਵੀ ਬਹੁਤ ਚਮਕਿਆ ਸੀ, ਇਹਦੇ ਨਾਲ ਢਾਡੀ ਬਾਰ ਮੈਥੋਂ ਸ਼ੁਰੂ ਹੋਇਆ।
ਹਾਂਜੀ। ਹਾਂਜੀ। ਅੱਛਾ ਜੀ।
ਇੱਕ ਟਹਿਣਾ ਟਹਿਣਾ ਸਿੱਧੂ, ਨਿਰਮਲ ਟਹਿਣਾ, ਉਹ ਵੀ ਮੇਰੇ ਤੋਂ ਸਰੰਗੀ ਤੋਂ ਸ਼ੁਰੂ ਹੋਇਆ ਸੀ।
ਹਾਂਜੀ। ਹਾਂਜੀ। ਨਿਰਮਲ ਟਹਿਣਾ। ਹਾਂਜੀ।
ਉਹ ਮੇਰੇ ਨਾਲ ਪੰਜ ਸਾਲ ਉਹਨੇ ਢੱਡ 'ਤੇ ਗਾਇਆ ਜੀ, ਫਿਰ ਉਹ ਕਲਾਕਾਰ ਬਣਿਆ ਉਸ ਤੋਂ ਬਾਅਦ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ ਜੀ। ਇਹ ਆਪਣਾ ਸਰਦਾਰ ਦਰਸ਼ਨ ਸਿੰਘ ਜੀ, ਜਿਹੜੇ ਨਵੇਂ ਜਨਰੇਸ਼ਨ ਆ ਰਹੀ ਹੈ, ਕੀ ਉਹ ਕਵਿਸ਼ਰੀ ਕਦੀ ਢਾਡੀਆਂ ਕੰਨੀ ਇਹ ਨਵੀਂ ਪਨੀਰੀ ਆ ਰਹੀ ਹੈ ਇੱਧਰ ਜੀ ਕੋਈ ਨਵੀਂ?
ਹਾਂਜੀ ਹਾਂਜੀ। ਬਹੁਤ ਘੱਟ ਆ ਰਹੀ ਹੈ ਜੀ,
ਹਾਂਜੀ।
ਅਤੇ ਅਸੀਂ ਸੋਚਦੇ ਹਾਂ ਵੀ ਕਿਉਂ ਨਹੀਂ ਆ ਰਹੀ।
ਹਾਂਜੀ।
ਜੇ ਆਵੇ ਤਾਂ ਉਹਦੇ ਉਹਨਾਂ ਲਈ ਬੜਾ ਸੰਯੋਗ ਢਾਡੀ ਕਲਾ ਜਿਹੜੀ ਹੈ।
ਹਾਂਜੀ।
ਦੇਖੋ ਕਿੰਨੇ ਪੈਸੇ ਲਾ ਕੇ ਆਪਾਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਅਤੇ ਢਾਡੀ ਕਲਾ ਨੇ ਮੈਨੂੰ, ਮੈਂ ਬਾਰਾਂ ਮੁਲਕਾਂ ਦਾ ਟੂਰ ਕੀਤਾ ਜੀ ਢਾਡੀ ਕਲਾ ਦੇ ਨਾਲ।
ਹਾਂਜੀ। ਅੱਛਾ ਜੀ। ਹਾਂਜੀ।
ਬਿਲਕੁਲ ਮੈਂ ਅਨਪੜ੍ਹ ਹਾਂ, ਪਰ ਸਤਿਗੁਰੂ ਦੀ ਕਿਰਪਾ, ਜਿਹੜੀ ਢਾਡੀ ਕੋਈ ਵੀ ਕਲਾ ਉਹ ਬੰਦੇ ਨੂੰ ਆਪਣੀ ਮੰਜ਼ਿਲ 'ਤੇ ਲੈ ਜਾਂਦੇ ਜੋ ਉਹ ਚਾਹੇ।
ਹਾਂਜੀ। ਹਾਂਜੀ।
ਉਹ ਹੋ ਸਕਦਾ।
ਕੀ ਮਿਹਨਤਨਾਮਾ ਤੁਹਾਨੂੰ ਚੰਗਾ ਮਿਲਦਾ ਜਦੋਂ ਬਾਹਰਲੇ ਬੰਦੇ ਜਿਹੜੇ ਆਪਾਂ ਜਾਂਦੇ ਹਾਂ ਪੰਜਾਬੀ ਬੰਦੇ ਇੱਜ਼ਤ ਮਾਣ ਕਿਸ ਤਰ੍ਹਾਂ ਕਰ ਕਿਵੇਂ ਕਿਵੇਂ ਮਹਿਸੂਸ ਕਰਦੇ ਹੋ ਤੁਸੀਂ ਉੱਥੇ?
ਹਾਂਜੀ ਹਾਂਜੀ, ਬੜਾ ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ, ਬੜੇ ਮਹਿਸੂਸ ਕਰਦੇ। ਸਾਨੂੰ ਤਕਰੀਬਨ ਤਿੰਨ ਮੁਲਕਾਂ ਨੇ ਤਾਂ ਸਾਨੂੰ ਸੱਦਿਆ, ਨੋਰਵੇ ਸਾਨੂੰ ਬੁਲਾਇਆ ਸੀ, ਔਰ ਨੋਰਵੇ ਤੋਂ ਬਾਅਦ ਜਰਮਨ, ਫਿਰ ਅੱਗੋਂ ਸਾਨੂੰ ਇਟਲੀ ਵਾਲਿਆਂ ਨੇ ਬੁਲਾ ਲਿਆ, ਸਿੰਗਾਪੁਰ, ਮਲੇਸ਼ੀਆ, ਥਾਈਲੈਂਡ ਤਾਂ ਮੈਂ ਦੋ ਤਿੰਨ ਟੂਰ ਉਦੋਂ ਪਹਿਲਾਂ ਲਾ ਚੁੱਕਿਆ ਜੀ, ਅੱਜ ਤੋਂ ਪੈਂਤੀ ਸਾਲ ਗੱਲ ਹੈ।
ਹਾਂਜੀ। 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 ਠੀਕ ਠੀਕ ਹੈ ਜੀ। ਹੁਣ ਕੋਈ ਆਪਣੇ ਪਰਿਵਾਰ 'ਚ ਕਰਦਾ ਜੀ ਤੁਹਾਡਾ ਕੋਈ ਹੁਣ?
ਮੇਰਾ ਬੇਟਾ ਕਰਦਾ ਢਾਡੀ ਕਲਾ,
ਕੀ ਨਾਮ ਹੈ ਇਹਨਾਂ ਦਾ ਬੇਟੇ ਦਾ ਜੀ?
ਸਵਰਨ ਸਿੰਘ, ਅਤੇ ਇਹ ਕੈਨੇਡਾ ਦਾ ਟੂਰ ਵੀ ਇਹ ਲਾਇਆ ਹੈ, ਅਤੇ ਕੋਸ਼ਿਸ਼ ਤਾਂ ਮੈਂ ਵੀ ਕੀਤੀ ਵੀ ਕੈਨੇਡਾ ਬਜਾਏ ਅਮਰੀਕਾ।
ਸਵਰਨ ਸਿੰਘ ਜੀ। ਹਾਂਜੀ। ਕੀ ਹੁਣ ਸਾਰੰਗੀ ਸਿਖਾ ਰਹੇ ਹੋ, ਕੀ ਕਰ ਰਹੇ ਹੋ ਜੀ ਇਹਨਾਂ ਨੂੰ ਤੁਸੀਂ ਨਾਲ?
ਹੈ ਜੀ।
ਸਾਰੰਗੀ ਸ-
ਹਾਂ, ਮੈਂ ਸਾਰੰਗੀ ਮਾਸਟਰ ਹਾਂ ਜੀ, ਮਾਸਟਰ ਤਾਂ ਨਹੀਂ ਪਰ ਹੈ ਜੀ।
ਨਹੀਂ, ਇਹ ਬੇ- ਬੇਟੇ ਨੂੰ ਵੀ ਸਿਖਾ ਰਹੇ ਹੋ ਜੀ? ਬੇਟਾ ਬੇਟਾ ਵਜਾ ਲੈਂਦਾ ਜੀ ਆਪਣਾ?
ਨਹੀਂ, ਬੇਟਾ ਜਿਹੜਾ ਛੋਟਾ ਸੀ ਨਾ, ਉੱਨੀਵੀਂ ਸਾਲ ਚੜ੍ਹਾਈ ਕਰ ਗਿਆ ਸੀ, ਉਹ ਬੜਾ ਹੋਣਹਾਰ ਸੀ, ਉਹਨੂੰ ਹਰ ਸਾਜ਼ ਆਉਂਦਾ ਸੀ ਤਕਰੀਬਨ, ਤਬਲਾ, ਸਰੰਗੀ, ਬਾਜਾ, ਗਾਉਣਾ ਬਹੁਤ ਵਧੀਆ।
ਅੱਛਾ ਜੀ। ਹਾਂਜੀ। ਅ- ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਉਹ ਕਾਫੀ ਸਾਜ਼ ਸਿੱਖਿਆ ਸੀ। ਇਹ ਸਿਰਫ ਤਬਲਾ ਮਾਸਟਰ ਹੈ, ਕੀਰਤਨ ਕਰ ਲੈਂਦੇ, ਕਥਾ ਕਰ ਲੈਂਦੇ ਆ, ਢਾਡੀ ਵਧੀਆ, ਆਵਾਜ਼ ਵਧੀਆ ਇਹਨਾਂ ਦੀ, ਮੇਰੇ ਨਾਲੋਂ ਵੀ ਅੱਛੀ ਹੈ ਬੱਚੇ ਦੇ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਬੇਟੇ ਦੀ?
ਹਾਂਜੀ।
ਹਾਂਜੀ। ਤੁਸੀਂ ਕਿਹੜੇ ਕਿਹੜੇ ਜਥਿਆਂ ਨਾਲ ਅ, ਤੂਫਾਨ ਤੋਂ ਬਗੈਰ ਹੋਰ ਕਿਹੜੇ ਕਿਹੜੇ ਜਥਿਆਂ ਨਾਲ ਕੰਮ ਕਰਿਆ ਜੀ?
ਤੂਫਾਨ ਤੋਂ ਪਹਿਲਾਂ ਜੀ ਜੋਗਿੰਦਰ ਸਿੰਘ ਸ਼ੇਰਪੁਰੀ, ਉਦੋਂ ਪਹਿਲਾਂ ਇੰਦਰਜੀਤ ਸਿੰਘ ਜੀ ਜੰਗਪੁਰੀ,
ਹਾਂਜੀ। ਹਾਂਜੀ।
ਜਿਹਦੇ ਨਾਲ ਮੈਂ ਬਾਹਰਲੇ ਮੁਲਕਾਂ ਦੇ ਟੂਰ ਲਾਏ।
ਦੌਰੇ ਕੀਤੇ, ਦੌਰੇ ਟੂਰ ਲਾਏ ਹਨ।
ਹਾਂ, ਦੋ ਟੂਰ ਮੈਂ ਲਾਏ ਜੀ, ਕੇ ਐਚ ਜੀ ਅਕੈਡਮੀ ਜਗਰਾਮਾ, ਉਹ ਅਕੈਡਮੀ ਵਾਲਿਆਂ ਦੋ ਟੂਰ ਉਹਨਾਂ ਨੇ ਲਵਾਏ ਸੀ।
ਅੱਛਾ ਜੀ। ਹਾਂਜੀ। ਹਾਂਜੀ।
ਇੱਕ ਸਾਲ ਅਸੀਂ ਉੱਨੀ ਬੱਚੇ ਲੈ ਕੇ ਗਏ ਸੀ, ਇੱਕ ਸਾਲ ਫਿਰ ਇਕੱਲਾ ਜਥਾ, ਉਹ ਅਕੈਡਮੀ ਵਾਲਿਆਂ ਟੂਰ ਲਵਾਏ।
ਹਾਂਜੀ। ਠੀਕ ਹੈ ਜੀ। ਹਾਂਜੀ।
ਅਤੇ ਚਾਰ ਸਾਲ ਮੈਂ ਉਹਦੇ ਨਾਲ ਕੰਮ ਕੀਤਾ ਜੀ
ਹਾਂਜੀ।
ਢੱਡ 'ਤੇ।
ਹਾਂਜੀ।
ਉਹ ਤੋਂ ਬਾਅਦ ਫਿਰ ਮੈਂ ਜੋ ਸਰੰਗੀ 'ਤੇ ਹੋ ਗਿਆ, ਫਿਰ ਮੈਂ ਸਰੰਗੀ 'ਤੇ ਗਾਉਂਦਾ ਰਿਹਾ।
ਅਰੇ। ਹਾਂਜੀ।
ਫਿਰ ਫਿਰ ਉਦੋਂ ਸ਼ੇਰਪੁਰੀ ਬਾਅਦ ਫਿਰ ਤੂਫਾਨ ਸਾਹਿਬ ਜਾਂ ਅਲਬੇਲਾ ਸਿੰਘ ਸਾਹਿਬ ਦੀ ਵਾਰੀ ਫੇਰ ਆਈ ਹੈ।
ਹਾਂ ਹਾਂਜੀ। ਠੀਕ ਹੈ ਜੀ।
ਇੱਕ ਨਰਜਨ ਸਿੰਘ ਨਰਗਸ ਹੋਇਆ ਜੀ, ਜਿਹਦੇ ਨਾਲ ਮੈਂ ਵਿਸ਼ੇਸ਼ ਨਾਮ ਜਿੱਤਿਆ, ਇਹ ਰਾਜਾ ਜੀ ਦੇ ਨਾਨਾ ਜੀ ਜਿਹੜੇ ਕੋਲ।
ਹਾਂਜੀ। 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 ਤੇ ਹੁਣ ਹੁਣ ਅੱਜ ਕੱਲ੍ਹ ਜਿਹੜਾ ਜਥਾ ਹੁਣ ਕਿਹੜੇ ਨਾਲ ਕੰਮ ਕਰ ਰਹੇ ਹੋ ਤੁਸੀਂ?
ਹਾਂ, ਹੁਣ ਜੇ ਮੈਂ ਅਕੈਡਮੀ 'ਚ ਕੰਮ ਕਰ ਰਿਹਾ ਜਥੇ, ਤਾਂ ਮੈਨੂੰ ਜਿਹੜੇ ਬੁਲਾ ਲੈਂਦੇ ਆ ਤਕਰੀਬਨ ਮੈਂ ਉਹਨਾਂ ਨਾਲ ਨਿਭਾ ਦੇਣਾ।
ਹਾਂਜੀ। ਅੱਛਾ ਜੀ। ਵੀ ਆਪਣਾ ਪੱਕਾ ਸਾਜ਼ ਅ, ਜਥਾ ਨਹੀਂ ਜੀ, ਆਪਾਂ ਤਾਂ ਸਾਜ਼ ਹੀ ਦੇਣ ਜਾ ਰਹੇ ਹੋ ਤੁਸੀਂ ਸਾ- ਸਾ-
ਮੇਰੇ ਨਾਲ। ਹਾਂ, ਮੈਂ ਹੁਣ ਫਿਰ ਕਈ ਸਾਲਾਂ ਤੋਂ ਅਕੈਡਮੀਆਂ 'ਚ ਕੰਮ ਕਰ ਰਿਹਾ ਜੀ, ਜਿਵੇਂ ਤੁਹਾਨੂੰ ਦੱਸ ਸਭਰਾਵੀਂ ਅਤੇ ਬਹੁਤ ਦੂਰ ਦੂਰ ਗਵਾਲੀਅਰ ਤੱਕ ਹੈ ਜੀ, ਯੂਪੀ, ਪਲੀਆ ਸ਼ਹਿਰ, ਮਤਲਬ ਕਿ ਅਤੇ ਜਗਰਾਵਾਂ ਮੈਂ ਤੁਹਾਨੂੰ ਦੱਸਿਆ ਸੋਲਾਂ ਸਾਲ ਲਾਇਆ।
ਹਾਂਜੀ। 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 ਅੱਛਾ ਜੀ। ਹਾਂਜੀ। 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 ਅੱਛਾ ਜੀ।
ਅਤੇ ਹੁਣ ਮੈਂ ਜੀ ਨਵੇਂ ਸ਼ਹਿਰ ਹਾਂ,
ਨਵੇਂ ਸ਼ਹਿਰ ਕਿਹੜਾ ਕਿਹੜੀ ਜਗ੍ਹਾ ਤੇ?
ਨਵੇਂ ਸ਼ਹਿਰ ਰੱਕਣਾ ਪਿੰਡ ਹੈ।
ਰਖੜਾ ਮੈਡਮ।
ਹਾਂ, ਉੱਥੇ ਮੇਰੇ ਕੋਲ ਚਾਰ ਗਰੁੱਪ ਨੇ ਬੱਚਿਆਂ ਦੇ, ਜਿਹੜੇ ਬਹੁਤ ਹੀ ਢਾਡੀ ਵਾਰਾਂ, ਜਿਹੜਾ ਢਾਡੀ ਵਿਰਸਾ ਉਹ ਕਰਦੇ ਆ।
ਹਾਂਜੀ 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 ਠੀਕ ਹੈ ਜੀ। ਸਰਦਾਰ ਦਰਸ਼ਨ ਸਿੰਘ ਜੀ, ਵੀ ਜਿਹੜਾ ਤੁਸੀਂ ਇਸ ਫੰਕਸ਼ਨ ਆਪਾਂ ਕਰਦੇ ਆ, ਪ੍ਰੋਗਰਾਮ ਦਿੰਦੇ ਹਾਂ, ਇਹਨਾਂ 'ਚ ਮਾਣ ਸਨਮਾਨ ਕਿਸ ਤਰ੍ਹਾਂ ਕਰ ਰਹੇ ਆ ਤੁਹਾਡਾ?
ਹਾਂਜੀ ਹਾਂਜੀ। ਪ੍ਰੋਗਰਾਮਾਂ 'ਤੇ ਜੀ?
ਹਾਂਜੀ
ਹਾਂ, ਪ੍ਰੋਗਰਾਮ ਅਸੀਂ ਵੀਰ ਜੀ ਬਿਨਾਂ ਸੱਦੇ ਤੋਂ ਜਾਂਦੇ ਨਹੀਂ।
ਹਾਂਜੀ।
ਜਿੱਥੇ ਜਾਂਦੇ ਹਾਂ ਤਾਂ ਸਾਡਾ ਬੜਾ ਸਨਮਾਨ ਹੁੰਦਾ।
ਠੀਕ ਹੈ ਜੀ।
ਹੁਣ ਜਿਵੇਂ ਤੁਹਾਨੂੰ ਦੱਸਿਆ, ਮੈਂ ਰੱਕੜਾ ਪਿੰਡ ਵਿੱਚ ਮੈਂ ਬੱਚਿਆਂ ਨੂੰ ਸਿਖਾ ਰਿਹਾ, ਉੱਥੇ ਲੋਕ ਸੱਦਦੇ ਉਹਨਾਂ ਬੱਚਿਆਂ ਨੂੰ ਬੜੇ ਪ੍ਰੇਮ ਨਾਲ, ਮਾਨ ਸਨਮਾਨ ਪੂਰਾ ਦਿੰਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਅਤੇ ਜਿਵੇਂ ਅਸੀਂ ਆਪਾਂ ਕੋਈ ਪੱਕੀ ਬੁਕਿੰਗ ਕਰਕੇ ਜਾਈਦਾ।
ਅੱਛਾ ਜੀ।
ਹਾਂ, ਬਾਕੀ ਜਿਹੜਾ ਹੁਣ ਵਾਲਾ ਵਿਰਸਾ ਉਹ ਬਹੁਤ ਪਿੱਛੇ ਜਾ ਰਿਹਾ ਇਸ ਪੱਖੋਂ।
ਹਾਂਜੀ।
ਮੈਂ ਪਹਿਲਾਂ ਵੀ ਤੁਹਾਨੂੰ ਗੱਲ ਕਰਕੇ ਹਟਿਆ ਵੀ ਇਹ ਜਿਹੜੀ ਢਾਡੀ ਕਲਾਕਾਰ ਹੈ, ਕਲੀ ਕਲਾ ਨਾ, ਇਹ ਬੰਦੇ ਨੂੰ ਬਹੁਤ ਚੋਟੀ 'ਤੇ ਪਹੁੰਚਾ ਦਿੰਦੀ।
ਨਵੇਂ ਬੱਚੇ ਨਹੀਂ ਆ ਰਹੇ ਇੱਧਰ ਨੂੰ।
ਨਾ ਨਾ, ਉਹਨਾਂ ਨੂੰ ਅਕਲ ਹੀ ਨਹੀਂ, ਇਹਨੂੰ ਸੁਣਦੇ ਹੀ ਨਹੀਂ ਉਹ, ਇਹ ਸੁਣ ਹੀ ਨਹੀਂ ਰਹੇ। ਅਤੇ ਬਾਕੀ ਉਹ ਜਿਹੜੀ ਦੰਗੜ ਦੂੰਗੜ ਉਹ ਜ਼ਿਆਦਾ ਸੁਣਦੇ, ਉਹ ਬੱਚੇ ਅੱਧੇ ਤਾਂ ਸਾਡੇ ਬੋਲੇ ਹੋਏ ਪਏ ਜੀ ਉਹ ਸੁਣ ਕੇ।
ਠੀਕ। ਆਪਣਾ ਖਾਲਸਾ ਜੀ, ਹੁਣ ਆਪਾਂ ਪ੍ਰੋਗਰਾਮ ਕਰਨ ਜਾ ਰਹੇ ਹਾਂ, ਵੀ ਇਹਦੇ ਵਿੱਚ ਤੁਹਾਡਾ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ, ਇਹਦੇ ਬਾਰੇ ਵੀ ਜਾਣਨਾ ਜੋ।
ਹਾਂਜੀ ਹਾਂਜੀ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਚੱਲਦਾ ਜੀ।
ਅੱਛਾ ਜੀ।
ਪੰਦਰਾਂ ਹਜ਼ਾਰ ਮੈਨੂੰ ਤਨਖਾਹ ਦਿੰਦੇ ਨੇ।
ਹਾਂਜੀ।
ਬਾਕੀ ਪ੍ਰੋਗਰਾਮ ਤਕਰੀਬਨ ਮਹੀਨੇ 'ਚ ਤਿੰਨ ਪੈ ਜਾਣ, ਚਾਰ ਪੈ ਜਾਣ,
ਹਾਂਜੀ।
ਉਹਨਾਂ ਤਕਰੀਬਨ ਮੈਨੂੰ ਰੱਬ ਨਾ ਕਰੇ ਪੰਜ ਪੰਜ ਸੱਤ ਦਸ ਹਜ਼ਾਰ ਤੱਕ ਮਹੀਨੇ ਤੱਕ ਮੈਨੂੰ ਉਹ ਆ ਜਾਂਦਾ।
ਅੱਛਾ ਜੀ।
ਪੰਦਰਾਂ ਹਜ਼ਾਰ ਮੈਨੂੰ ਤਨਖਾਹ ਦਿੰਦੇ, ਬੜੀ ਸਤਿਗੁਰੂ ਦੀ ਕਿਰਪਾ ਹੈ। ਮੈਂ ਕਹਿੰਦਾ ਜੇ ਬੱਚੇ ਇਸ ਪਾਸੇ ਆਉਣ ਅਤੇ ਕਿੰਨਾ ਵੀ ਕੋਈ ਬੱਚਾ ਗਰੀਬ ਹੈ, ਇਹ ਕਲਾ ਸਿੱਖ ਕੇ ਉਹ ਡੋਲੂਗਾ ਨਹੀਂ।
ਹਾਂਜੀ। ਹਾਂਜੀ। ਤੁਸੀਂ ਖੁਸ਼ੀ ਮਹਿਸੂਸ ਕਰਦੇ ਹੋ ਜੀ ਇੰਨੇ ਕੁ ਪੈਸੇ ਨੂੰ?
ਹਾਂ ਹਾਂ, ਮੈਂ ਮਹਿਸੂਸ ਕਰਦਾ ਵੀ ਬੱਚੇ ਕਿਉਂ ਨਹੀਂ ਇਸ ਪਾਸੇ ਆ ਰਹੇ।
ਹਾਂਜੀ।
ਹੁਣ ਮੇਰੇ ਨਾਲ ਛੇਵੀਂ ਸੱਤਵੀਂ ਸੱਤਵੀਂ ਦੀਆਂ ਬੱਚੀਆਂ ਜਿਹੜੇ ਮੇਰੇ ਨਾਲ ਕੰਮ ਕਰਦੀਆਂ, ਦੋ ਸਾਲ ਹੋ ਗਏ।
ਅੱਛਾ ਜੀ। ਹਾਂਜੀ।
ਤੇ ਕੀ ਤਕਰੀਬਨ ਹਰ ਪ੍ਰੋਗਰਾਮ ਤੋਂ ਅਸੀਂ ਸਾਨੂੰ ਵੀਹ ਹਜ਼ਾਰ ਪੱਚੀ ਹਜ਼ਾਰ ਪ੍ਰੋਗਰਾਮ ਦਾ ਸਾਨੂੰ ਮਿਲ ਜਾਂਦਾ ਚਾਰ ਬੰਦਿਆਂ ਦਾ।
ਹਾਂਜੀ। ਠੀਕ ਹੈ ਜੀ। ਹਾਂ ਹਾਂਜੀ।
ਲਾ ਲਓ ਸਾਹਿਬ ਵੀ ਮਹੀਨੇ 'ਚ ਚਾਰ ਪ੍ਰੋਗਰਾਮ ਹੋ ਗਏ ਅਤੇ ਬਸ ਚੜ੍ਹਦੀ ਕਲਾ ਹੋ ਗਈ।
ਹਾਂਜੀ। ਤੇ ਇਹ ਖਾਲਸਾ ਜੀ, ਇੱਕ ਜਿਹੜੀ ਆਪਾਂ ਫੰਕਸ਼ਨ ਜਿਹੜੇ ਕਰਦੇ ਹੋ ਤੁਸੀਂ ਅੱਜ ਕੱਲ੍ਹ ਪ੍ਰੋਗਰਾਮ, ਇਹ ਧਾਰਮਿਕ ਜਗ੍ਹਾ 'ਤੇ ਹੁੰਦੇ ਆ ਕਿ ਕੋਈ ਵਿਆਹ ਸ਼ਾਦੀਆਂ 'ਚ ਵੀ ਸਾਰੇ?
ਹਾਂ ਜੀ, ਧਾਰਮਿਕ ਜੋੜ ਮੇਲੇ, ਤੇ ਲੋਕ ਵਿਆਹਾਂ ਤੇ ਵੀ ਸੱਦਦੇ।
ਹਾਂਜੀ। ਠੀਕ ਹੈ ਜੀ।
ਆਪਣਾ ਏਰੀਆ ਥੋੜ੍ਹਾ ਜਿਹਾ ਇਸ ਪੱਖੋਂ ਪਿੱਛੇ ਹੈ, ਪਰ ਜਿਹੜੇ ਹਾਂ ਪਰ ਜਿਹੜੇ ਮੈਂ ਉਸ ਏਰੀਏ 'ਚ ਨਾ, ਉਹ ਤਕਰੀਬਨ ਤਕਰੀਬਨ ਵਿਆਹ ਸ਼ਾਦੀ 'ਤੇ ਢਾਡੀ ਬੁਲਾਉਂਦੇ ਜਾਂ ਰਾਗੀ।
ਹਾਂ, ਮਾਲਵੇ ਵਾਲਾ ਇਲਾਕਾ ਘੱਟ ਹੈ ਜੀ। ਅੱਛਾ ਜੀ। ਕਿਹੜੀ ਜਲੰਧਰ ਸਾਈਡ ਤੇ ਜੀ?
ਨਵਾਂ ਸ਼ਹਿਰ ਜੀ, ਜਲੰਧਰ ਏਰੀਆ ਵੀ, ਅੰਮ੍ਰਿਤਸਰ ਤੱਕ ਮਤਲਬ, ਹਾਂ ਗੁਰਦਾਸਪੁਰ ਤੱਕ ਇਹ ਲੋਕ ਢਾਡੀਆਂ ਨੂੰ ਬੜਾ ਪਸੰਦ ਕਰਦੇ ਅਤੇ ਜ਼ਿਆਦਾ ਢਾਡੀਆਂ ਨੂੰ ਵਿਆਹ ਸ਼ਾਦੀ 'ਤੇ ਸੱਦਦੇ, ਚਾਹੇ ਕੁੜੀ ਦਾ ਵਿਆਹ ਚਾਹੇ ਮੁੰਡੇ ਦਾ ਵਿਆਹ, ਉਹਨਾਂ ਢਾਡੀ ਦੇ ਸਾਨੂੰ ਉਹਨਾਂ ਨੂੰ ਬੁਲਾਉਣੇ ਪੈਣਾ।
ਨਵਾਂ ਸ਼ਹਿਰ। ਅੱਛਾ, ਅੰਮ੍ਰਿਤਸਰ, ਠੀਕ ਹੈ। ਹਾਂਜੀ। ਪਹਿਲ ਦਿੰਦੇ ਜੀ। ਹਾਂਜੀ ਹਾਂਜੀ। ਠੀਕ ਹੈ। ਤੁਸੀਂ ਜਿਹੜੀ ਸ਼੍ਰੋਮਣੀ ਕਮੇਟੀ ਜਾਂ ਪੰਜਾਬ ਸਰਕਾਰ ਜਾਂ ਕੋਈ ਹਰਿਆਣਾ ਸਰਕਾਰ, ਉਹਨਾਂ ਤੋਂ ਕੀ ਮੰਗ ਕਰ ਰਹੇ ਹੋ ਵੀ ਸਾਨੂੰ ਕੋਈ ਪੈਨਸ਼ਨ ਜਾਂ ਕੋਈ?
ਮੈਂ ਸ਼੍ਰੋਮਣੀ ਕਮੇਟੀ 'ਚ ਵੀ ਕੰਮ ਕੀਤਾ ਜੀ।
ਹਾਂਜੀ
ਉਦੋਂ ਸਿਰਫ ਸਾਡੀ ਤਨਖਾਹ ਤਨਖਾਹ ਹੀ ਹੁੰਦੀ ਸੀ ਜਾਂ ਸਾਨੂੰ ਟੀ ਏ ਡੀ ਏ ਬਿੱਲ ਮਿਲਦਾ ਸੀ।
ਹਾਂਜੀ। ਆਉਣ ਜਾਣ ਦਾ।
ਹਾਂ, ਜਿੱਥੇ ਗਏ ਆ ਉੱਥੇ ਜਿੰਨਾ ਕੁ ਅਸੀਂ ਭਰ ਦਿੰਦੇ ਸੀ ਉਦੋਂ ਮਿਲ ਜਾਂਦਾ ਸੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਕਮੇਟੀ ਨੇ ਓਨਾ ਚਿਰ ਤਾਂ ਸਾਡੇ ਢਾਡੀ ਰੱਖੇ ਸੀ ਕੱਚੇ।
ਹਾਂਜੀ।
ਹੁਣ ਅੱਜ ਤੋਂ ਮੇਰਾ ਖਿਆਲ ਪੰਦਰਾਂ ਸਾਲ ਉਹਨਾਂ ਨੇ ਢਾਡੀ ਪੱਕੇ ਕੀਤੇ ਆ।
ਪੱਕੀ ਕਰ।
ਹਾਂ, ਅਤੇ ਸ਼੍ਰੋਮਣੀ ਕਮੇਟੀ 'ਚ ਵੀ ਅਸੀਂ ਬੜੀ ਚੜ੍ਹਦੀ ਕਲਾ ਨਾਲ ਸੇਵਾ ਕਰਦੇ ਰਹੇ ਹਾਂ। ਜਿੱਥੇ ਸਾਡੀ ਡਿਊਟੀ ਲੱਗਦੀ ਸੀ ਉੱਥੇ ਸ਼੍ਰੋਮਣੀ ਕਮੇਟੀ ਮੈਂ ਸਰਵ ਕੀਤੀ ਸੀ, ਪਰ ਉਹਨੇ ਉਹਨਾਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਪ੍ਰਬੰਧਕ ਵਧੀਆ ਨਹੀਂ ਸੀ ਸਾਡੇ ਬਾਰੇ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਜਿੰਨਾ ਸਾਡਾ ਵਾਹਿਗੁਰੂ ਕਿਰਪਾ ਨਾਲ ਜਦੋਂ ਅਸੀਂ ਆਜ਼ਾਦ ਹੋਏ, ਅਲਬੀਲਾ ਜੀ ਨਾਲ ਕੰਮ ਚੱਲਿਆ, ਤੂਫਾਨ ਸਾਹਿਬ ਨਾਲ ਕੰਮ ਚੱਲਿਆ, ਉਦੋਂ ਤੋਂ ਲਾ ਕੇ ਬਹੁਤ ਵਧੀਆ ਚੱਲ ਰਿਹਾ ਜੀ, ਹੁਣ ਤੱਕ ਵੀ ਚੱਲ ਰਿਹਾ ਸਭ।
ਹਾਂਜੀ ਹਾਂਜੀ ਹਾਂਜੀ। ਸਰਦਾਰ ਦਰਸ਼ਨ ਸਿੰਘ ਜੀ, ਅਗਲਾ ਸਵਾਲ ਇਹ ਹੈ ਵੀ ਸ਼੍ਰੋਮਣੀ ਕਮੇਟੀ ਜਾਂ ਆਪਣੀ ਪੰਜਾਬ ਸਰਕਾਰ ਹੈ, ਵੀ ਤੁਸੀਂ ਕੀ ਮੰਗ ਕਰ ਰਹੇ ਹੋ ਜਿਹੜੇ ਨਵੇਂ ਢਾਡੀ ਹੈ ਜਾਂ ਪੁਰਾਣੇ ਢਾਡੀ ਹੈ ਜਿਹੜਿਆਂ ਦਾ ਕੰਮਕਾਰ ਘੱਟ ਚੱਲਦਾ, ਕੀ ਤੁਸੀਂ ਤੁਹਾਡੀ ਕੀ ਮੰਗ ਹੈ?
ਸਾਡੀ ਇਹ ਮੰਗ ਹੈ ਵੀ ਜਿਹੜਾ ਕੋਈ ਢਾਡੀ ਗਰੀਬ ਹੈ, ਚਾਹੇ ਕੋਈ ਵੀ ਹੈ, ਜੱਟ ਹੈ, ਚਾਹੇ ਜ਼ਮੀਂਦਾਰ ਹੈ ਜਾਂ ਛੋਟੀ ਕੋਈ ਬਰਾਦਰੀ ਹੈ, ਉਹਦਾ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਉਹਨੂੰ ਸਹਿਯੋਗ ਦੇਵੇ,
ਹਾਂਜੀ ਹਾਂਜੀ। ਠੀਕ ਹੈ ਜੀ।
ਉਹਦੇ ਬੱਚਿਆਂ ਦਾ ਖਿਆਲ ਰੱਖੇ, ਕਿਉਂਕਿ ਢਾਡੀ ਕੌਮ ਦੇ ਸਾਂਝੇ ਹੁੰਦੇ ਨੇ, ਉਹ ਕੌਮ ਨੂੰ ਜਗਾਉਂਦੇ ਆ, ਸੁੱਤੀ ਪਈ ਕੌਮ ਨੂੰ ਜਗਾਉਂਦਾ।
ਹਾਂਜੀ। ਬਿਲਕੁਲ।
ਇਹ ਢਾਡੀਆਂ ਦਾ ਦੇਣ ਕੋਈ ਦੇ ਨਹੀਂ ਸਕਦਾ, ਪਰ ਸਾਡਾ ਸ਼੍ਰੋਮਣੀ ਕਮੇਟੀ ਥੋੜ੍ਹਾ ਜਿਹਾ ਇਸ ਪਾਸੇ ਧਿਆਨ ਦੇਵੇ ਤਾਂ ਜਿਹੜਾ ਸਾਡਾ ਧਾਰਮਿਕ ਪੱਖ ਹੈ ਉਹ ਹੋਰ ਸਾਡੇ ਜਿਹੜੇ ਬੱਚੇ ਪੁੱਠੇ ਪਾਸੇ ਜਾ ਰਹੇ ਉਹ ਸਿੱਧੇ ਪਾਸੇ ਪੈ ਸਕਦੇ ਜੇ ਢਾਡੀਆਂ ਨੂੰ ਸਹਿਯੋਗ ਦਿੱਤਾ ਜਾਵੇ, ਚਾਹੇ ਸਰਕਾਰ ਹੈ ਚਾਹੇ ਉਹ ਸ਼੍ਰੋਮਣੀ ਕਮੇਟੀ ਹੈ।
ਹਾਂਜੀ ਹਾਂਜੀ।
ਇਹ ਸਾਡੀ ਇਹ ਮੰਗ ਹੈ।
Dil diyan gallan sade naal ਅੱਜ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਰਹੇ ਸਰੋਤਿਆਂ ਨਾਲ ਸਰਦਾਰ ਦਰਸ਼ਨ ਸਿੰਘ ਪੂਹਲਾ ਜੀ। ਇਹਨਾਂ ਦਾ ਸਾਰੇ ਸਰੋਤਿਆਂ ਨੂੰ ਰੂਬਰੂ ਹੋਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ। ਬਹੁਤ ਬਹੁਤ ਧੰਨਵਾਦ ਤੁਹਾਡਾ, ਸਰੋਤਿਆਂ ਦੇ ਰੂਬਰੂ ਹੋਏ ਤੁਸੀਂ।
ਤੁਹਾਡਾ ਵੀਰ ਜੀ ਬਹੁਤ ਧੰਨਵਾਦ, ਤੁਸੀਂ ਮੈਨੂੰ ਨਵਾਜਿਆ। ਜੇ ਇਸੇ ਤਰ੍ਹਾਂ ਤੁਸੀਂ ਢਾਡੀਆਂ ਨੂੰ ਜਾਂ ਕਿਸੇ ਵਧੀਆ ਪ੍ਰਚਾਰਕਾਂ ਨੂੰ ਨਵਾਜਦੇ ਰਹੋਗੇ ਉਹ ਬਹੁਤ ਫਰਕ ਪਊ, ਸੁਣਨ ਵਾਲਿਆਂ ਵਿੱਚ ਬਹੁਤ ਫਰਕ ਪਊ ਅਤੇ ਉਹਨਾਂ ਦਾ ਜਿਹੜੇ ਪਿੱਛੇ ਪਛੜੇ ਹੋਏ ਆ ਉਹਨਾਂ ਨੂੰ ਕੋਈ ਗਿਆਨ ਮਿਲੂ। ਬਹੁਤ ਬਹੁਤ ਤੁਹਾਨੂੰ ਮੈਂ ਆਪਦੇ ਆਪਦੇ ਵੱਲੋਂ ਤੁਹਾਡਾ ਕਰਦਾ ਜੀ ਆਇਆਂ ਨੂੰ। ਤੁਸੀਂ ਮੈਨੂੰ ਗਰੀਬ ਨੂੰ ਨਵਾਜਿਆ ਅਤੇ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ ਅਤੇ ਲੰਮੀ ਉਮਰ ਕਰੇ ਅਤੇ ਇਸੇ ਤਰ੍ਹਾਂ ਤੁਸੀਂ ਇਹ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ।